ਥਾਣਾ ਫਿਲੌਰ ਦੀ ਪੁਲਿਸ ਵੱਲੋਂ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ ਪੰਜੀ ਦੇ ਕਰੀਬ ਵਾਰਦਾਤਾਂ ਕੀਤੀਆਂ ਟਰੇਸ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀ ਪੀ ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ, ਫਿਲੌਰ ਏਰੀਏ ਵਿੱਚ ਲੁੱਟ ਖੋਹ ਦੀਆਂ ਹੋ ਰਹੀਆਂ ਵਾਰਦਾਤਾਂ ਦਾ ਮਾਮਲਾ ਧਿਆਨ ਵਿੱਚ ਆਇਆ ਸੀ, ਜਿਸ ਤੇ ਮੇਰੇ ਵੱਲੋਂ ਇੰਸਪੈਕਟਰ ਸੁਖਦੇਵ ਸਿੰਘ ਮੁੱਖ ਅਫਸਰ ਥਾਣਾ ਫਿਲੌਰ ਨੂੰ ਇਹਨਾਂ ਵਾਰਦਾਤਾਂ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ ਹਦਾਇਤ ਕੀਤੀ ਸੀ, ਜਿਸ ਤੇ ਵੱਖ-ਵੱਖ ਕੇਸਾਂ ਵਿੱਚ ਦੋਸ਼ੀ ਸਾਰਥਿਕ ਪੁੱਤਰ ਸਟੀਫਨ ਵਾਸੀ ਮੁਹੱਲਾ ਉੱਚੀ ਘਾਟੀ ਫਿਲੌਰ ਥਾਣਾ ਫਿਲੌਰ, ਜਿਸ ਨੇ ਰਾਤ ਸਮੇਂ ਪਿੰਡ ਪਾਲਾ ਤੋਂ ਸ਼ਾਹਪੁਰ ਨੂੰ ਜਾਂਦੇ ਸਮੇਂ ਆਪਣੇ ਸਾਥੀਆਂ ਨਾਲ ਮਿਲ ਕੇ ਰਾਜਨ ਪੁੱਤਰ ਹਰਬੰਸ ਲਾਲ ਵਾਸੀ ਪਿੰਡ ਸ਼ਾਹਪੁਰ ਪਾਸੋਂ ਅੱਠ ਹਜ਼ਾਰ ਰੁਪਏ, ਡਰਾਈਵਿੰਗ ਲਾਇਸੈਂਸ, ਉਸ ਦੀ ਪਤਨੀ ਦੀਆਂ ਸੋਨੇ ਦੀਆਂ ਵਾਲੀਆਂ ਅਤੇ ਪਰਸ ਵਿੱਚੋਂ ਦੋ ਹਜ਼ਾਰ ਰੁਪਏ ਖੋਹ ਕੀਤੇ ਸਨ, ਜਿਸ ਨੂੰ ਮਿਤੀ ਵੀਹ ਅਗਸਤ ਦੋ ਹਜ਼ਾਰ ਚੌਵੀ ਨੂੰ ਫਿਲੌਰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ। ਇਸੇ ਤਰ੍ਹਾਂ ਦੋਸ਼ੀ ਵਿਕਾਸ ਉਰਫ ਬੋਬੀ ਪੁੱਤਰ ਜਗਦੀਸ਼ ਕੁਮਾਰ ਵਾਸੀ ਮੁਹੱਲਾ ਰਵਿਦਾਸਪੁਰਾ ਫਿਲੌਰ ਜ਼ਿਲ੍ਹਾ ਜਲੰਧਰ, ਜਿਸ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਮੁਨੀਸ਼ ਕੁਮਾਰ ਪੁੱਤਰ ਹਰਮੇਸ਼ ਲਾਲ ਵਾਸੀ ਪਿੰਡ ਰੁੜਕਾ ਖੁਰਦ ਥਾਣਾ ਫਿਲੌਰ ਪਾਸੋਂ ਪੰਜ ਹਜ਼ਾਰ ਰੁਪਏ ਦੀ ਖੋਹ ਕੀਤੀ ਸੀ, ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਸੇ ਤਰ੍ਹਾਂ ਮਿਤੀ ਉੱਨੀ ਅਗਸਤ ਦੋ ਹਜ਼ਾਰ ਚੌਵੀ ਨੂੰ ਸ਼੍ਰੀਮਤੀ ਸਰਬਜੀਤ ਕੌਰ ਪਤਨੀ ਕਮਲਜੀਤ ਵਾਸੀ ਮਕਾਨ ਨੰਬਰ ਦੋ ਸੌ ਬਾਰਾਂ ਮੁਲਤਾਨੀ ਮੁਹੱਲਾ ਫਿਲੌਰ ਜ਼ਿਲ੍ਹਾ ਜਲੰਧਰ ਪਾਸੋਂ ਦਸ ਹਜ਼ਾਰ ਰੁਪਏ ਦੀ ਖੋਹ ਕਰਨ ਵਾਲੇ ਦੋਸ਼ੀ ਗੌਰਵ ਕੁਮਾਰ ਉਰਫ ਭਗਤਾ ਪੁੱਤਰ ਰਾਜ ਕੁਮਾਰ ਵਾਸੀ ਮੁਹੱਲਾ ਪੰਡੇਰਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਸਾਰਥਿਕ ਦੇ ਖਿਲਾਫ ਪਹਿਲਾਂ ਵੀ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਦੇ ਛੇ ਮੁਕੱਦਮੇ ਦਰਜ ਹਨ ਅਤੇ ਵਿਕਾਸ ਉਰਫ ਬੌਬੀ ਪੁੱਤਰ ਜਗਦੀਸ਼ ਕੁਮਾਰ ਵਾਸੀ ਮੁਹੱਲਾ ਰਵਿਦਾਸਪੁਰਾ ਫਿਲੌਰ ਜ਼ਿਲ੍ਹਾ ਜਲੰਧਰ ਇਹ ਫਿਲੌਰ ਹਾਈਵੇ ਦੇ ਖੱਬੇ ਪਾਸੇ ਰੇਲਵੇ ਦੀਆਂ ਲਾਈਨਾਂ ਦੇ ਨਜ਼ਦੀਕ ਝਾੜੀਆਂ ਵਿੱਚ ਲੁਕ ਛਿਪ ਕੇ ਬੈਠ ਜਾਂਦੇ ਸੀ ਅਤੇ ਰਾਤ ਸਮੇਂ ਜਦੋਂ ਵੀ ਕੋਈ ਡਰਾਈਵਰ ਜਾਂ ਇਕੱਲਾ ਵਿਅਕਤੀ ਹਾਈਵੇ ਦੇ ਖੱਬੇ ਹੱਥ ਪਿਸ਼ਾਬ ਕਰਨ ਲਈ ਜਾਂਦਾ ਸੀ, ਤਾਂ ਇਹ ਦਾਤਰ ਦੀ ਨੋਕ ਤੇ ਉਸ ਵਿਅਕਤੀ ਨੂੰ ਡਰਾਵਾ ਦੇ ਕੇ ਉਸ ਪਾਸੋਂ ਪੈਸੇ ਅਤੇ ਮੋਬਾਈਲ ਖੋਹ ਲੈਂਦੇ ਸਨ। ਜੋ ਮੁੱਢਲੀ ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਵਿਕਾਸ ਉਰਫ ਬੌਬੀ ਨੇ ਲੁਧਿਆਣਾ, ਫਿਲੌਰ, ਗੁਰਾਇਆ ਦੇ ਏਰੀਏ ਵਿੱਚ ਪੰਜੀ ਦੇ ਕਰੀਬ ਲੁੱਟ ਖੋਹ ਅਤੇ ਲੁਧਿਆਣਾ ਏਰੀਆ ਵਿੱਚੋਂ ਸੋਲਾਂ ਦੇ ਕਰੀਬ ਮੋਟਰਸਾਈਕਲ ਚੋਰੀ ਕਰਨ ਦੀਆਂ ਵਾਰਦਾਤਾਂ ਕੀਤੀਆਂ ਮੰਨਿਆ ਹਨ। ਇੱਥੇ ਇਹ ਵੀ ਦੱਸਣਯੋਗ ਹੈ ਕਿ ਵਿਕਾਸ ਉਰਫ ਬੌਬੀ ਪਹਿਲਾਂ ਦਰਜ ਕੇਸਾਂ ਵਿੱਚ ਭਗੌੜਾ ਵੀ ਚੱਲ ਰਿਹਾ ਸੀ, ਜੋ ਇਸ ਵੱਲੋਂ ਪਿਛਲੇ ਦਿਨੀ ਇੱਕ ਔਰਤ ਪਾਸੋਂ ਦਾਤਰ ਦੀ ਨੋਕ ਤੇ ਸੋਨੇ ਦੀਆਂ ਵਾਲੀਆਂ ਅਤੇ ਪਰਸ ਦੀ ਖੋਹ ਕੀਤੀ ਸੀ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਕੱਲ੍ਹ ਤੁਸੀਂ ਇੱਕ ਲੁੱਟਾਂ ਖੋਹਾਂ ਵਾਲੇ ਗਰੋਹ ਦੇ ਤੁਸੀਂ ਮੈਂਬਰ ਕਾਬੂ ਕੀਤੇ ਹੈਗੇ ਆ। ਸਰ, ਕਿੰਨੀਆਂ ਕੁ ਲੁੱਟਾਂ ਖੋਹਾਂ ਕੀਤੀਆਂ ਔਰ ਕਿਹੜਾ ਸਮਾਨ ਤੁਸੀਂ ਬਰਾਮਦ ਕੀਤਾ ਸਰ?
ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਜੀ ਖੱਕ ਵੱਲੋਂ ਚਲਾਈ ਗਈ ਨਸ਼ਿਆਂ ਦੇ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹਦੇ ਵਿੱਚ ਐਸਐਚਓ ਸਾਡੇ ਇੰਸਪੈਕਟਰ ਸਰਦਾਰ ਸੁਖਦੇਵ ਸਿੰਘ ਅ, ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਇਹ ਮੁਹਿੰਮ ਕਾਫੀ ਦਿਨਾਂ ਤੋਂ ਸ਼ਿਕਾਇਤਾਂ ਆਉਂਦੀਆਂ ਸੀ ਵੀ ਕਾਫੀ ਲੁੱਟਾਂ ਖੋਹਾਂ ਹੋ ਰਹੀਆਂ ਨੇ, ਜਿਨ੍ਹਾਂ ਦੇ ਇਹਨਾਂ ਦੀ ਟੀਮ ਬਣਾਉਣ ਤੋਂ ਬਾਅਦ ਇਹਨਾਂ ਨੇ ਬੜੀ ਅੱਛੀ ਉਪਲਬਧੀ ਪ੍ਰਾਪਤ ਕੀਤੀ ਆ। ਇੱਕ ਵਾਰਦਾਤ ਜਿਹੜੀ ਸੀ ਉਹ ਕੁਝ ਅਰਸੇ ਤੋਂ ਚੱਲ ਰਹੀ ਸੀ ਮੇਨ ਜਿਹੜੀ ਰੋਡ ਦੇ ਉੱਤੇ, ਲੋਕਾਂ ਨੂੰ, ਰਾਹਗੀਰਾਂ ਨੂੰ ਜਦੋਂ ਰੁਕਦੇ ਸਨ ਕੋਈ ਪਾਣੀ ਪੀਣ ਦਾ ਜਾਂ ਕੋਈ ਪੈਸੇ ਰੁਕਦੇ ਸਨ ਤਾਂ ਉਹਨਾਂ ਨੂੰ ਲੁੱਟ ਲੈਂਦੇ ਸੀ ਦਾਤਰਾਂ ਦੀ ਨੋਕ ਦੇ ਉੱਤੇ।
ਜੀ।
ਉਹਨਾਂ ਦੇ ਦੋ ਮੈਂਬਰ ਅਸੀਂ ਆਲਰੇਡੀ ਫੜੇ ਸੀ ਤੇ ਹੁਣ ਉਹਨਾਂ ਦਾ ਮੈਂਬਰ ਬੌਬੀ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਹੈਗਾ। ਇਹ ਇਹਦੇ ਤੇ ਆਲਰੇਡੀ ਜਿਹੜੇ ਮੁਕੱਦਮੇ ਦਰਜ ਹੈਗੇ ਆ।
ਜੀ।
ਇਸ ਤੋਂ ਮੁ- ਇੱਕ ਹੋਰ ਵਾਰਦਾਤਾਂ ਸ਼ਹਿਰ ਦੇ ਅੰਦਰਲੇ ਪਾਸੇ ਕਾਫੀ ਚੱਲ ਰਹੀਆਂ ਸੀ, ਜਿਹਦੇ ਵਿੱਚ ਨਵਾਂ ਮੁਕੱਦਮਾ ਅਸੀਂ ਦਰਜ ਕੀਤਾ ਸੀ ਦੋ ਸੌ ਤੀਹ ਨੰਬਰ। ਇਹ ਗੌ ਇਹਦੇ ਵਿੱਚ ਗੌਰਵ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਹੈਗਾ, ਉਹਦੇ ਨਾਲ ਇੱਕ ਮੋਟਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ। ਇਹਨਾਂ ਤੋਂ ਕਰੀਬ ਜਿਹੜੀਆਂ ਫਿਲੌਰ ਦੇ ਏਰੀਏ ਦੇ ਵਿੱਚ, ਲੁਧਿਆਣੇ ਦੇ ਏਰੀਏ ਦੇ ਵਿੱਚ ਤੇ ਗੁਰਾਇਆਂ ਦੇ ਏਰੀਏ ਵਿੱਚ ਪੱਚੀ ਵਾਰਦਾਤਾਂ ਜਿਹੜੀਆਂ ਉਹ ਟਰੇਸ ਕੀਤੀਆਂ ਗਈਆਂ ਨੇ।
ਜੀ ਜੀ ਸਰ, ਜਿਹੜਾ ਜਿਹੜਾ ਤੁਸੀਂ ਜੀ ਰੋਡ ਤੇ ਜਿਹੜੇ ਵਾਰਦਾਤਾਂ ਕਰਦੇ ਸੀ ਉਹ ਉਹਨਾਂ ਕੋਲ ਸਰ ਕੀ ਕੰਮ ਕੀਤਾ ਹੈਗਾ?
ਉਹਨਾਂ ਕੋਲੋਂ ਅਸੀਂ ਇੱਕ ਦਾਤਰ ਬਰਾਮਦ ਕੀਤਾ ਹੈਗਾ ਤੇ ਇੱਕ ਪਰਸ ਬਰਾਮਦ ਕੀਤਾ, ਇੱਕ ਮੋਬਾਈਲ ਕੀਤਾ ਹੈਗਾ ਜੀ।
ਜੀ। ਠੀਕ ਹੈ ਸਰ, ਇਹ ਗਰੋਹ ਦੇ ਕਿੰਨੇ ਮੈਂਬਰ ਸੀ ਸਰ ਸਾਰੇ?
ਇਹ ਗਰੋਹ ਦੇ ਚਾਰ ਮੈਂਬਰ ਨੇ, ਤਿੰਨ ਗ੍ਰਿਫਤਾਰ ਹੋ ਚੁੱਕੇ ਨੇ, ਇੱਕ ਜਿਹੜਾ ਹਜੇ ਗ੍ਰਿਫਤਾਰੀ ਤੋਂ ਬਚਿਆ ਹੋਇਆ ਹੈ।
ਠੀਕ ਹੈ। ਇੱਕ ਜਿਹੜਾ ਸ਼ਹਿਰ ਦੇ ਅੰਦਰ ਵਾਰਦਾਤਾਂ ਸਰ ਹੁੰਦੀਆਂ ਸੀ, ਤੁਸੀਂ ਦੋ ਬੰਦਿਆਂ ਦਾ ਨਾਮ ਲਿਆ ਹੈਗਾ ਵੀ ਇੱਕ ਬੋਬੀ, ਇੱਕ ਮੋਟਾ ਹੈਗਾ।
ਜੀ, ਇਹਦੇ ਚ ਇਹਦੇ
ਸਰ, ਮੋਟਾ ਵੀ ਗ੍ਰਿਫਤਾਰ ਕਰ ਲਿਆ ਗਿਆ?
ਨਹੀਂ, ਮੋਟੇ ਤੇ ਅਸੀਂ ਛਾਪਾਮਾਰੀ ਕਰ ਰਹੇ ਹਾਂ, ਗੌਰਵ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਤੇ ਇਹਦੇ ਨਾਲ ਜਿਹੜਾ ਵਾ ਛੋਟੀਆਂ ਵਾਰਦਾਤਾਂ, ਵੱਡੀਆਂ ਵਾਰਦਾਤਾਂ ਜਿੰਨੀਆਂ ਵੀ ਕਰਦੇ ਸੀ ਇਹ ਇਹ ਮਾੜੇ ਅਨਸਰ ਸੀ। ਇਹਨਾਂ ਦੀ ਜਿਹੜਾ ਪ੍ਰੀਵੀਅਸ ਹਿਸਟਰੀ ਆ ਉਹਦੇ ਵਿੱਚ ਵੀ ਇਹਨਾਂ ਤੇ ਮੁਕੱਦਮੇ ਦਰਜ ਸਨ ਤੇ ਇਹਦੀ ਕਾਫੀ ਮਿਹਨਤ ਕਰਕੇ ਅ, ਇੰਸਪੈਕਟਰ ਸੁਖਦੇਵ ਸਿੰਘ ਜਿਹੜੇ ਐਸਐਚਓ ਨੇ ਫਿਲੌਰ ਤੇ ਉਹਦੀ ਟੀਮ ਨੇ ਇਹ ਪ੍ਰਸ਼ੰਸਾ ਵਾਲਾ ਕੰਮ ਕੀਤਾ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।